Assam ਦੀ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜਨ ਦੇ ਐਲਾਨ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਉਹ ਸਿਮਰਨਜੀਤ ਸਿੰਘ ਮਾਨ ਤੇ ਹਰਪਾਲ ਸਿੰਘ ਬਲੇਰ ਦੇ ਧੰਨਵਾਦੀ ਹਨ ਕਿ ਜਿਨ੍ਹਾਂ ਕੌਮ ਦੇ ਵਡੇਰੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਦਾ ਫੈਸਲਾ ਲਿਆ। ਉਹਨਾਂ ਕਿਹਾ ਕਿ ਖਡੂਰ ਸਾਹਿਬ ਦੇ ਵੋਟਰ ਪਾਰਟੀ ਤੋਂ ਉੱਪਰ ਉੱਠ ਕੇ ਸੱਚ ਦਾ ਸਾਥ ਦੇਣ। ਤਰਸੇਮ ਸਿੰਘ ਨੇ ਰਵਾਇਤੀ ਵਿਰੋਧੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਬਾਰੇ ਕਿਹਾ ਕਿ ਮੈਦਾਨ ਖੁੱਲ੍ਹਾ ਹੈ, ਆ ਜਾਣ। ਉਹਨਾਂ ਕਿਹਾ ਕਿ ਵਿਰਸਾ ਸਿੰਘ ਸਾਡੇ ਲਈ ਕੋਈ ਵੱਡੀ ਚੁਣੌਤੀ ਨਹੀਂ ਹਨ, ਦੁੱਖ ਹੈ ਕਿ ਉਹ ਘਟੀਆ ਚਾਲਾਂ ਚੱਲ ਰਹੇ ਹਨ। ਉਹਨਾਂ ਕਿਹਾ ਕਿ ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੀ ਦੁਹਾਈ ਦਿੱਤੀ ਜਾ ਰਹੀ ਹੈ ਤੇ ਦੂਜੇ ਪਾਸੇ ਬੰਦੀ ਸਿੰਘਾਂ ਵਿਰੁੱਧ ਚੋਣ ਮੈਦਾਨ ਵਿੱਚ ਉਮੀਦਵਾਰ ਉਤਾਰਿਆ ਜਾ ਰਿਹਾ ਹੈ। ਪੰਥ ਦੇ ਵਡੇਰੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਅਕਾਲੀ ਦਲ ਬਾਦਲ ਨੂੰ ਆਪਣਾ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰਨਾ ਹੀ ਨਹੀਂ ਸੀ ਚਾਹੀਦਾ। ਉਹਨਾਂ ਕਿਹਾ ਕਿ ਵਲਟੋਹਾ ਸਾਫ਼ ਸੁਥਰੀ ਰਾਜਨੀਤੀ ਕਰਨ। ਉਹਨਾਂ ਕਿਹਾ ਕਿ ਅੱਜ ਅਸੀਂ ਚੋਣ ਮੁਹਿੰਮ ਦੀ ਸ਼ੁਰੂਆਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਕਰਾਂਗੇ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਬੀਬੀ ਬਲਵਿੰਦਰ ਕੌਰ ਨੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਮਾਨ ਨੇ ਹਰਪਾਲ ਸਿੰਘ ਬਲੇਰ ਨੂੰ ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਸੀ, ਪਰ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜਨ ਦੇ ਐਲਾਨ ਤੋਂ ਬਾਅਦ ਆਪਣਾ ਉਮੀਦਵਾਰ ਵਾਪਸ ਲੈ ਲਿਆ। ਉਹਨਾਂ ਵੋਟਰਾਂ ਨੂੰ ਅਪੀਲ ਕੀਤੀ ਕਿ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ-ਨਾਲ ਪੰਜਾਬ ਭਰ ਵਿੱਚ ਜਿੱਥੇ ਵੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਚੋਣ ਲੜ ਰਹੇ ਹਨ, ਉਹਨਾਂ ਨੂੰ ਜਿਤਾਇਆ ਜਾਵੇ। ਇਸ ਮੌਕੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਇਮਾਨ ਸਿੰਘ ਮਾਨ ਨੇ ਕਿਹਾ ਕਿ ਅੱਜ ਪੰਥਕ ਵਿਚਾਰ ਰੱਖਣ ਵਾਲੀਆਂ ਧਿਰਾਂ ਇੱਕ ਮੰਚ ਤੇ ਆਈਆਂ ਹਨ। ਉਹਨਾਂ ਕਿਹਾ ਕਿ ਦਿੱਲੀ ਪੰਜਾਬ ਤੇ ਲਗਾਤਾਰ ਜ਼ੁਲਮ ਕਰ ਰਹੀ ਹੈ। ਉਹਨਾਂ ਘੱਟ ਗਿਣਤੀ ਕੌਮਾਂ ਨੂੰ ਇਕੱਠੇ ਹੋ ਕੇ ਘੱਟ ਗਿਣਤੀਆਂ ਤੇ ਹੁੰਦੇ ਜ਼ਬਰ ਨੂੰ ਰੋਕਣ ਦੀ ਅਪੀਲ ਕੀਤੀ। ਇਸ ਮੌਕੇ ਅਕਾਲੀ ਦਲ ਦੇ ਜਨਰਲ ਸਕੱਤਰ ਉਪਕਾਰ ਸਿੰਘ ਸੰਧੂ, ਹਰਪਾਲ ਸਿੰਘ ਬਲੇਰ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲੇ ਦੇ ਪ੍ਰਧਾਨ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਅਤੇ ਭੁਪਿੰਦਰ ਸਿੰਘ ਛੇ ਜੂਨ ਦੇ ਨਾਲ-ਨਾਲ ਰਵੀ ਸ਼ੇਰ ਸਿੰਘ ਵੀ ਹਾਜ਼ਰ ਸਨ। ਦੱਸਣਯੋਗ ਹੈ ਕਿ ਕੱਲ੍ਹ ਸਵੇਰੇ ਤੜਕਸਾਰ ਵਿਰਸਾ ਸਿੰਘ ਵਲਟੋਹਾ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨਾਲ ਮੁਲਾਕਾਤ ਕਰਕੇ ਸਮਰਥਨ ਵੀ ਮੰਗਿਆ ਸੀ।
ਇਹ ਜਿਹੜਾ ਪੰਥਕ ਹਲਕਾ ਖਡੂਰ ਸਾਹਿਬ ਹੈ, ਉਸ ਦੇ ਵਾਸਤੇ ਤੇ ਸੰਗਰੂਰ ਜਿਹੜਾ ਹਲਕਾ ਹੈ ਉਸ ਦੇ ਵਾਸਤੇ ਇੱਕ ਸਾਂਝਾ ਬਿਆਨ ਜਿਹੜਾ ਦੇਣ ਵਾਸਤੇ ਇਕੱਤਰ ਹੋਏ ਆ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਪੰਥ ਦੇ ਵਡੇਰੇ ਹਿੱਤਾਂ ਵਾਸਤੇ ਕੁਝ ਅਹਿਮ ਫੈਸਲੇ ਲੈਣੇ ਪੈਂਦੇ ਆ, ਉਹ ਫੈਸਲੇ ਪੰਥਕ ਆਗੂ ਲੈ ਸਕਦਾ ਹੈ। ਔਰ ਅੱਜ ਸਾਡਾ ਪੂਰੇ ਵਰਲਡ ਦੇ ਵਿੱਚ ਸਿਰ ਉੱਚਾ ਹੋਇਆ ਹੈ, ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ, ਭਾਵੇਂ ਕਿਸੇ ਦੀ ਬਾਬਰੀ ਮਸਜਿਦ ਢੱਠਦੀ ਹੋਵੇ, ਭਾਵੇਂ ਕਿਸੇ ਦਾ, ਤੇ ਇਹ ਜਦੋਂ ਕੌਮੀਅਤ ਦੇ ਫੈਸਲੇ ਲੈਣੇ ਪੈਂਦੇ ਆ, ਫਿਰ ਉੱਥੇ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਨਜ਼ਰ ਲਾ ਕੇ ਵਹਿੰਦੇ ਆ, ਉਹਨਾਂ ਤੋਂ ਬਗੈਰ ਕੋਈ ਐਡੇ ਵੱਡੇ ਫੈਸਲੇ ਲੈ ਨਹੀਂ ਸਕਦਾ। ਸੋ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬਗੈਰ ਕਸੂਰ ਤੋਂ, ਬਗੈਰ ਗੁਨਾਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਬੰਦ ਕੀਤਾ ਹੈ ਤੇ ਬੜੇ ਲੰਮੇ ਸਮੇਂ ਤੋਂ ਜਦੋਜਹਿਦ ਦੇ ਮੁਤਾਬਕ ਉਹਨਾਂ ਦੇ ਪਰਿਵਾਰ ਨੇ ਧਰਨੇ ਮੁਜ਼ਾਹਰੇ ਕੀਤੇ, ਆਰਟੀਕਲ ਚੌਦਾਂ, ਉੱਨੀ, ਇੱਕੀ ਦੇ ਮੁਤਾਬਕ ਉਹਨਾਂ ਨੇ ਪ੍ਰੋਟੈਸਟ ਕੀਤੇ ਔਰ ਪ੍ਰੋਟੈਸਟ ਕਰਦਿਆਂ ਨੂੰ ਵੀ ਉਹਨਾਂ ਦੇ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਨੂੰ ਤੇ ਉਹਨਾਂ ਦੇ ਨਾਲ ਸੰਗੀ ਬੀਬੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਔਰ ਬਦਸਲੂਕੀ ਨਾਲ ਗ੍ਰਿਫਤਾਰ ਕੀਤਾ, ਜਿਹੜਾ ਨਿੰਦਣਯੋਗ ਹੈ ਪੰਜਾਬ ਦਾ ਪ੍ਰਸ਼ਾਸਨ ਨੇ ਜੋ ਵੀ ਇਹ ਕਾਰਵਾਈ ਕੀਤੀ ਹੈ। ਔਰ ਉਸ ਵੇਲੇ ਮੇਰੇ ਨਾਲ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਉਪਕਾਰ ਸਿੰਘ ਸੰਧੂ ਸਾਹਿਬ ਇੱਥੇ ਸਨ, ਨੰਗਲ ਸਾਹਿਬ ਇੱਥੇ ਸਨ, ਸਾਰੇ ਜਿੰਨੇ ਵੀ ਸਾਡੇ ਬਚੜੇ ਸਾਹਿਬ, ਤੇ ਅਸੀਂ ਸਾਰਿਆਂ ਨੇ ਆਪਣੀ ਬੀਬੀ ਨੂੰ ਛਡਾਉਣ ਦਾ ਯਤਨ ਕੀਤਾ ਤੇ ਇਹਨਾਂ ਨੇ ਸਾਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਸੋ ਜੇਲ੍ਹਾਂ ਤੋਂ ਕੌਣ ਡਰਦਾ ਹੈ? ਮੌਤ ਤੋਂ ਕੌਣ ਡਰਦਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਸਾਜੀ ਨਵਾਜੀ ਕੌਮ ਹੈ। ਅੱਜ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਨ ਵਾਸਤੇ ਇੱਥੇ ਮੇਰੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਤਰਸੇਮ ਸਿੰਘ ਜੀ, ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ, ਸਰਦਾਰ ਇਮਾਨ ਸਿੰਘ ਮਾਨ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੇ, ਜਿਹੜੇ ਚੋਣ ਲੜ ਰਹੇ ਨੇ ਅੰਮ੍ਰਿਤਸਰ ਤੋਂ, ਤੇ ਨਾਲ ਸਾਡੇ ਉਪਕਾਰ ਸਿੰਘ ਸੰਧੂ ਤੇ ਅਮਰੀਕ ਸਿੰਘ ਨੰਗਲ, ਜਥੇਦਾਰ ਰਣਜੀਤ ਸਿੰਘ ਤੇ ਸਾਡੇ ਬੇਅੰਤ ਸਿੰਘ ਜੀ ਤੇ ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਲੀਡਰ ਸਾਹਿਬ ਹਨ, ਅਸੀਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਨਿਮਰਤਾ ਸਹਿਤ ਕਿ ਮੋਦੀ ਸਾਹਿਬ ਕਤਰ ਦੇ ਵਿੱਚੋਂ ਆਪਣੇ ਅੱਠ ਬੰਦੇ ਛਡਾ ਕੇ ਲੈ ਕੇ ਆਇਆ ਹੈ, ਜਿਨ੍ਹਾਂ ਨੂੰ ਸੰਗੀਨ ਜੁਰਮਾਂ ਹੇਠ ਫਾਂਸੀ ਹੋਈ ਸੀ। ਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਰਲ ਕੇ ਆਪਾਂ ਉਹਨਾਂ ਦਾ ਸਾਥ ਦੇ ਕੇ ਆਪਣੇ ਬੱਚਿਆਂ ਨੂੰ, ਆਪਣੇ ਸਿੰਘਾਂ ਨੂੰ ਬਾਹਰ ਨਹੀਂ ਲੈ ਕੇ ਆ ਸਕਦੇ? ਸੋ ਜਿਹੜਾ ਸਾਡਾ ਉੱਨੀ ਸੌ ਪੱਚੀ ਦੇ ਵਿੱਚ ਇਹ ਐਸਜੀਪੀਸੀ ਹੋਂਦ ਦੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲ ਨੇ ਲਿਆਂਦੀ ਸੀ, ਉਹਦਾ ਮਤਲਬ ਇਹ ਸੀ ਕਿ ਜਦੋਂ ਵੀ ਸਾਡੇ ਨਾਲ ਕੋਈ ਧੱਕਾ ਹੋਊਗਾ ਤੇ ਸਾਡੀ ਐਸਜੀਪੀਸੀ, ਸਾਡਾ ਤਖਤ ਸਾਡੀ ਆਵਾਜ਼ ਬਣੂਗਾ। ਅੱਜ ਉਹਨਾਂ ਦਾ ਤਖਤ ਆਪਣੇ ਅੱਠ ਬੰਦੇ ਕਤਰ ਤੋਂ ਛਡਾ ਕੇ ਲੈ ਕੇ ਆ ਸਕਦਾ, ਪਰ ਸਾਡੇ ਤਖਤ ਨੇ ਕੋਈ ਵੀ ਸਾਡੇ ਵਾਸਤੇ ਹਾਂ ਦਾ ਨਾਰਾ ਨਹੀਂ ਮਾਰਿਆ, ਸਗੋਂ ਸਾਡਾ ਮਜ਼ਾਕ ਉਡਾਇਆ। ਸੋ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਮੀਰੀ ਤੇ ਪੀਰੀ ਦਾ ਤਖਤ ਹੈ ਛੇਵੇਂ ਪਾਤਸ਼ਾਹ ਦਾ, ਸੁਹਿਰਦ ਲੋਕ ਉੱਥੇ ਵੀ ਆਪਣੀ ਸੇਵਾ ਆਪ ਲੈਣ। ਤੇ ਅੱਜ ਮੁੱਖ ਲੋੜ ਜਿਹੜੀ ਹੈ ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿੰਨੇ ਵੀ ਕੈਂਡੀਡੇਟ ਖੜੇ ਆ, ਪੰਜਾਬ ਦੇ ਨੌਜਵਾਨ ਵੱਧ ਤੋਂ ਵੱਧ ਆਪਣਾ ਤੀਹ ਦਿਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਜਿਹੜੇ ਬੈਰੀਕੇਡ ਬਣਾਏ ਆ ਏਜੰਸੀਆਂ ਵੱਲੋਂ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲਹਿਰ ਨੂੰ ਜਿਹੜੀ ਉੱਭਰ ਰਹੀ ਹੈ ਉਹਨੂੰ ਰੋਕਿਆ ਜਾਵੇ। ਸੋ ਉਹਨਾਂ ਸਾਰੀਆਂ ਰੋਕਾਂ ਨੂੰ ਦੂਰ ਕਰਕੇ ਪੰਜਾਬ ਦੇ ਨੌਜਵਾਨ ਆਪਣੀ ਉਸ ਮੰਜ਼ਿਲ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਤੇ ਸੰਗਰੂਰ ਤੋਂ ਨਿਧੜਕ ਆਗੂ ਜਿਹੜੇ ਬਤਾਲੀ ਸਾਲ ਦਾ ਸੰਘਰਸ਼ ਲੈ ਕੇ ਕੌਮ ਦੀ ਝੋਲੀ ਦੇ ਵਿੱਚ ਪਾ ਕੇ ਬੈਠੇ ਨੇ, ਜਿਨ੍ਹਾਂ ਨੇ ਆਪਣੇ ਘਰ ਦੀ ਪਰਵਾਹ ਨਹੀਂ ਕੀਤੀ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਮੀਰੀ ਤੇ ਪੀਰੀ ਦੀ ਤਰਜਮਾਨੀ ਕੀਤੀ ਹੈ। ਸੋ ਅੱਜ ਉਹਨਾਂ ਨੂੰ ਦੁਬਾਰਾ ਸਾਨੂੰ ਪਾਰਲੀਮੈਂਟ 'ਚ ਭੇਜਣਾ ਚਾਹੀਦਾ ਹੈ। ਇਸ ਕਰਕੇ ਅੱਜ ਮੈਂ ਬੇਨਤੀ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਭਾਈ ਤਰਸੇਮ ਸਿੰਘ ਜੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮੁੱਚੀ ਪ੍ਰੈਸ ਦੇ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਇਹ ਤਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਡੂਰ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਤੇ ਉਹਦੇ ਤੋਂ ਪਹਿਲਾਂ ਬਲੇਰ ਸਾਹਿਬ ਖੜੇ ਸੀਗੇ, ਤੇ ਇਹ ਇਹ ਉਹ ਉਦਾਂ ਹਾ- ਉਦੋਂ ਬਾਅਦ ਚ ਹਾਲਾਤ ਇਦਾਂ ਦੇ ਬਣ ਗਏ ਕਿ ਅੰਮ੍ਰਿਤਪਾਲ ਨੂੰ ਇਹ ਚੋਣ ਮੈਦਾਨ ਚ ਆਉਣਾ ਪਿਆ। ਤੇ ਇਹਨਾਂ ਦੇ ਅਸੀਂ ਸਮੁੱਚੀ ਅਕਾਲੀ ਦਲ ਅੰਮ੍ਰਿਤਸਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦੇ ਹੋਇਆਂ ਬਲੇਰ ਸਾਹਿਬ ਹੁਣ ਆਪਣਾ ਪਿੱਛੇ ਹਟ ਗਏ, ਤੇ ਇਸ ਕਰਕੇ ਅਸੀਂ ਇਹਨਾਂ ਦਾ ਪੂਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ। ਬਾਕੀ ਫਿਰ ਅਸੀਂ ਪੰਜਾਬ ਦੀ ਸਾਰੀ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਾਰਟੀ ਬਾਜੀ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਸੱਚੇ ਬੰਦਿਆਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ, ਕਿ ਮਾਨ ਸਾਹਿਬ ਵੀ ਇੱਕ ਬ- ਬੁਲੰਦ ਆਵਾਜ਼ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਚ ਤੁਸੀਂ ਸਾਰੇ ਜਾਣਦੇ ਹੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਨੌਜਵਾਨੀ ਉਹਨਾਂ ਦੇ ਪਿੱਛੇ ਕਿੱਦਾਂ ਵੀਰਾਂ ਕਰਕੇ ਚੱਲਦੀ ਸੀ। ਤੇ ਇਸ ਕਰਕੇ ਅਸੀਂ ਉਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਤੁਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਜੇ, ਤੇ ਉਹਨਾਂ ਦਾ ਸਾਥ ਦਿਓ ਵੱਧ ਤੋਂ ਵੱਧ, ਤੇ ਇਹ ਤੇ ਇਹਨਾਂ ਸਾਰੇ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਆ, ਉਹਨਾਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬੀਬੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਣਾ ਕੈਂਡੀਡੇਟ ਖਡੂਰ ਸਾਹਿਬ ਤੋਂ ਅਹ, ਹਰਪਾਲ ਸਿੰਘ ਬਲੇਰ ਨੂੰ ਖਿਲਾਰਿਆ ਸੀ, ਤੇ ਉਹਨਾਂ ਨੇ ਭਾਈ ਸਾਹਿਬ ਦੇ ਅਨਾਉਂਸ ਕਰਨ ਤੋਂ ਬਾਅਦ ਉਹਨਾਂ ਦੀ ਮਤਲਬ ਸੀਟ ਜਿਹੜੀ ਉਹ ਵਾਪਸ ਲਈ। ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਮੈਂ ਸਾਰੀ ਸਿੱਖ ਨੌਜਵਾਨੀ ਨੂੰ ਅਪੀਲ ਕਰਦੀ ਹਾਂ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਜਿੰਨੀ ਵੀ ਵੱਧ ਚੜ੍ਹ ਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬ ਵਿੱਚ ਆਉਣਗੇ ਤੇ ਪੰਜਾਬ ਦੇ ਕੁਝ ਹਾਲਾਤ ਬਦਲਣਗੇ। ਇਸ ਲਈ ਸਾਨੂੰ ਅੱਜ ਲੋੜ ਆ ਕਿ ਵੱਧ ਚੜ੍ਹ ਕੇ ਇਹਨਾਂ ਦੀ ਸਪੋਰਟ ਕਰੋ। ਜਿੰਨੇ ਵੀ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਆ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ।
ਬਹੁਤ ਧੰਨ ਭਾਗ ਹੈ ਜਿਹੜੇ ਪੰਥਕ ਵਿਚਾਰਾਂ ਦੀ ਮੇਲ ਅਧੀਨ ਅੱਜ ਅਸੀਂ ਉਰੇ ਇਕੱਠੇ ਹੋ ਕੇ ਬੈਠੇ ਹਾਂ। ਜਿਹੜਾ ਸਾਡੇ ਉੱਤੇ ਹਾਵੀ ਹੋ ਰਿਹਾ ਦਿੱਲੀ ਤੋਂ, ਐਡੇ ਘਿਨਾਉਣੇ ਕਾਨੂੰਨ ਉਹਨਾਂ ਨੇ ਰਚੇ ਹੋਏ ਆ, ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਇਸ ਦੇਸ਼ ਨੇ ਉਹੀ ਰਾਉਲਟ ਐਕਟ, ਉਹੀ ਮੀਸਾ, ਹੁਣ ਐਨਐਸਏ ਦੇ ਰੂਪ 'ਚ ਠੋਕਿਆ, ਕਦੀ ਡਿਸਟਰਬਡ ਏਰੀਆ ਐਕਟ, ਕਦੀ ਸਾਡੇ ਉੱਤੇ Armed Forces Special Protection Act ਲਾ ਦਿੰਦੇ ਹੈਗੇ ਆ। ਕਹਿਣ ਦਾ ਭਾਵ ਕਿ ਘੱਟ ਗਿਣਤੀਆਂ ਦੇ ਉੱਤੇ ਲਗਾਤਾਰ ਵਾਢਾ ਧਰਿਆ ਜਾ ਰਿਹਾ ਹੈ ਤੇ ਜਿਹੜੀਆਂ ਸੈਂਟਰਵਾਦੀ ਪਾਰਟੀਆਂ ਉਹਨਾਂ ਨੇ ਇਕੱਠੇ ਹੋ ਕੇ ਉਰੇ ਜ਼ੁਲਮ ਕੀਤਾ, ਚਾਲੀ ਸਾਲ ਹੋ ਜਾਣੇ ਉੱਨੀ ਸੌ ਚੁਰਾਸੀ ਨੂੰ, ਦੋ ਹਜ਼ਾਰ ਚੌਵੀ 'ਚ ਮੈਂ ਸਮਝਦਾ ਕਿ ਜੇ ਅਸੀਂ ਘੱਟ ਗਿਣਤੀਆਂ ਇਕੱਠੇ ਹੋ ਕੇ ਇੱਕ ਇਹੋ ਜਿਹੇ ਨੁਮਾਇੰਦੇ ਪਾਰਲੀਮੈਂਟ 'ਚ ਭੇਜੀਏ ਜਿਹੜੇ ਉੱਥੇ ਜਾ ਕੇ ਕਾਨੂੰਨ ਬਣਾਉਣ ਦੀ ਸੰਸਥਾ ਦੇ ਵਿੱਚ ਜੋ ਇਹ ਹਰਕਤਾਂ ਕਰ ਰਹੇ ਹੈ, ਜੋ ਮਾੜੇ ਭੈੜੇ ਕਾਨੂੰਨ ਸਾਡੇ ਉੱਤੇ ਲਾਗੂ ਕਰ ਰਹੇ ਹੈ, ਇੱਕ ਤਰਫੀ ਕਰਦੇ ਹੈ। ਐਨ ਐਸ ਏ ਯੂਆਪਾ ਅਧੀਨ ਸੱਤਰ ਪਰਸੈਂਟ ਕੇਸ ਖਤਮ ਹੋ ਜਾਂਦੇ ਆ, ਸਿਰਫ ਦੋ ਪਰਸੈਂਟ ਕਨਵਿਕਸ਼ਨ ਹੁੰਦੀ ਹੈ। ਸੋ ਇਹ ਜਿਹੜੀਆਂ ਸੋਚ ਨੂੰ ਦਬਾਉਣ ਵਾਸਤੇ, ਕੁਚਲਣ ਵਾਸਤੇ ਚਾਲਾਂ ਚੱਲ ਰਹੇ ਆ, ਇਹਦੇ ਵਿੱਚੋਂ ਸਰ ਅੰਮ੍ਰਿਤਪਾਲ ਸਿੰਘ ਨੇ ਉਹ ਮੀਰੀ ਪੀਰੀ ਦੇ ਸਿਧਾਂਤ ਅਧੀਨ ਉਰੇ ਮੈਦਾਨ 'ਚ ਲੜਨ ਦਾ ਫੈਸਲਾ ਲਿੱਤਾ ਹੈ। ਇਹ ਲੜਨਾ ਚਾਹੀਦਾ ਹੈ, ਉਹਨਾਂ ਨੇ ਠੀਕ ਫੈਸਲਾ ਲਿੱਤਾ ਹੈ। ਸਾਡੀ ਪਾਰਟੀ ਉਹਨਾਂ ਦੀ ਹਮਾਇਤ ਕਰਦੀ ਹੈ ਔਰ ਵੱਧ ਚੜ੍ਹ ਕੇ, ਦੱਬ ਕੇ ਉਹਨਾਂ ਦੀ ਸਪੋਰਟ ਕਰੂਗੀ। ਲੋ ਵੀ ਦਿੱਲੀ ਵਾਲਿਓ, ਜਿਹੜਾ ਤੁਸੀਂ ਸਾਨੂੰ ਦਬਾਉਣਾ ਚਾਹੁੰਦੇ ਹੋ, ਅੱਜ ਤੁਹਾਡੇ ਹੀ ਪਾਰਲੀਮੈਂਟਰੀ ਚੋਣਾਂ ਰਾਹੀਂ ਤੁਹਾਨੂੰ ਮੂੰਹ ਤੋੜ ਜਵਾਬ ਖਡੂਰ ਸਾਹਿਬ ਨੇ, ਪੰਜਾਬ ਨੇ ਦੇਣਾ ਹੈ ਕਿ ਸਾਨੂੰ ਤੁਹਾਡੇ ਕਾਨੂੰਨ ਮਨਜ਼ੂਰ ਨਹੀਂ। ਜਮਹੂਰੀਅਤ ਅਧੀਨ ਅਸੀਂ ਤੁਹਾਨੂੰ ਜਵਾਬ ਦੇਣ ਲਈ ਅੱਜ ਬੈਠੇ ਹਾਂ ਤੇ ਅਸੀਂ ਇਹੋ ਜਿਹੇ ਕੈਂਡੀਡੇਟ ਭੇਜਣੇ ਆ ਜਿਨ੍ਹਾਂ ਨੇ ਇਹ ਘੱਟ ਗਿਣਤੀਆਂ ਨੂੰ ਮਾਰੂ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰਨ ਦਾ ਉੱਥੇ ਮਤਾ ਪਾਣਾ ਹੈ ਤੇ ਉਹਦੇ ਬਾਰੇ ਹੋਰਾਂ ਨਾਲ ਮੇਲ ਕਰਕੇ, ਘੱਟ ਗਿਣਤੀਆਂ ਨੂੰ ਇਕੱਠਾ ਕਰਕੇ ਆਪਣੀ ਗੱਲਬਾਤ ਉੱਥੇ ਪਹੁੰਚਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਿਰਸਾ ਸਿੰਘ ਵਲਟੋਹੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਅਕਾਲੀ ਦਲ ਨੇ ਉਹਨੂੰ ਆਪਣਾ ਕੈਂਡੀਡੇਟ ਅਨਾਉਂਸ ਕੀਤਾ ਹੈ।
ਚਰਨਜੀਤ ਸਿੰਘ ਜੀ, ਰੰਗ ਗੋਰਾ ਚਿੱਟਾ ਹੁੰਦਾ ਨਾ, ਜਿੱਦਾਂ ਦੇਖਦੇ ਹੋ।
ਹਾਂਜੀ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਿਰਸਾ ਸਿੰਘ ਨੂੰ ਕਿੱਡੀ ਕੁ ਵੱਡੀ ਚੁਣੌਤੀ ਵਜੋਂ ਵੇਖਦੇ ਹੋ, ਇਹ ਦੱਸ ਦਿਓ।
ਨਹੀਂ, ਅਸੀਂ ਤੇ ਕੋਈ ਏਡੀ ਵੱਡੀ ਚੁਣੌਤੀ ਨਹੀਂ ਦੇਖਦੇ। ਅਸੀਂ ਇਹ ਇਹ ਲੋਕਾਂ ਦੇ ਉੱਪਰ ਡਿਪੈਂਡ ਕਰਦਾ ਜੀ। ਉਹ ਜੋ ਉਹ ਜਿਹੋ ਜਿਹੀਆਂ ਘਟੀਆ ਚਾਲਾਂ ਚੱਲ ਰਹੇ, ਉਸ ਚੀਜ਼ ਦਾ ਸਾਨੂੰ ਅਫਸੋਸ ਹੈ। ਬਾਕੀ ਲੜਨ ਨੂੰ ਤੇ ਮੈਦਾਨ ਖੁੱਲ੍ਹਾ ਪਿਆ, ਉਹ ਆ ਜਾਣ, ਕੋਈ ਗੱਲ ਨਹੀਂ। ਸਾਨੂੰ ਇਸ ਚੀਜ਼ ਦੀ ਕੋਈ ਨਹੀਂ, ਸਾਡੀ ਓਟ ਗੁਰੂ ਮਹਾਰਾਜ ਹੈ ਤੇ ਸੰਗਤ ਹੈ।
ਨਹੀਂ, ਬਾਦਲ ਨੂੰ ਵੋਟ ਆਪਣਾ ਕੈਂਡੀਡੇਟ ਵਿਡਰਾ ਕਰ ਲੈਣਾ ਚਾਹੀਦਾ ਸੀ ਤੁਹਾਡੇ ਹਿਸਾਬ ਨਾਲ, ਜਦ ਅੰਮ੍ਰਿਤਪਾਲ ਜੀ ਆ
ਨਹੀਂ,
ਜਿਸ ਤਰ੍ਹਾਂ ਉਹ ਬੰਦੀ ਸਿੰਘਾਂ ਦੇ ਰੌਲਾ ਪਾ ਰਿਹਾ ਜੀ, ਕੋਈ ਗੱਲ ਕਰ ਰਹੇ।
ਗਏ ਮੈਦਾਨ ਵਿੱਚ। ਮੇਰੀ ਜਦ ਅੰਮ੍ਰਿਤਪਾਲ ਜੀ ਮੈਦਾਨ ਵਿੱਚ ਆ ਗਏ ਸਨ, ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀਗਾ ਆਪਣਾ ਕੈਂਡੀਡੇਟ ਖੜਾ?
ਇਹ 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 ਚੀਜ਼ ਹੈ ਕਿ ਜਿੱਦਾਂ ਮਾਨ ਸਾਹਿਬ ਨੇ ਫੈਸਲਾ ਲਿਆ, ਖੜੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ, ਉਹਨਾਂ ਦੇ ਜੇ ਖੜਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਹਿੱਤਾਂ ਲਈ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਉਤਾਰਨਾ ਚਾਹੀਦਾ। ਜਿੱਥੋਂ ਤੱਕ ਜੇ ਉਹ ਸੱਚੇ ਸੁੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ, ਵਿਖਾਵਾ ਨਹੀਂ ਕਰਨਾ ਚਾਹੀਦਾ, ਦਿਲੋਂ ਕਰਨਾ ਚਾਹੁੰਦੇ ਹੁੰਦੇ ਤੇ ਇਦਾਂ ਨਹੀਂ ਸੀ ਕਰਦੇ। ਕਰੈਕਟਰ ਹੈ ਵੀ ਕੋਈ ਇਦਾਂ ਦੇ ਹੈ ਨਹੀਂ ਕਿ ਨਾ ਅਸੀਂ ਕੋਈ ਹੈ, ਤੇ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ, ਐਵੇਂ ਬੇਤੁਕੀਆਂ ਚਾਲਾਂ ਨਾ ਚੱਲਣ। ਤੇ ਰਾਜਨੀਤੀ ਅਸੀਂ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ ਤੇ ਚੱਲਣ ਵਾਲੇ ਹਾਂ। ਅਸੀਂ ਜਿੱਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ, ਇਹ ਬਹੁਤ ਘਟੀਆ ਕਿਸਮ ਦੀ, ਅਸੀਂ ਇਹਨੂੰ ਬਹੁਤ ਨਿੰਦਣਯੋਗ ਮੰਨਦੇ ਹਾਂ ਕਿ ਸਵੇਰੇ ਕੋਈ ਲੀਡਰ ਕਿਸੇ ਪਾਰਟੀ 'ਚ ਹੁੰਦਾ, ਸ਼ਾਮ ਨੂੰ ਕਿਸੇ 'ਚ ਹੁੰਦਾ। ਆਪਣੇ ਮਤਲਬ ਲਈ ਨਾ ਕਰੋ, ਇਹ ਧਰਤੀ ਤੇ ਤੁਸੀਂ ਪੈਦਾ ਹੋਏ, ਇਹ ਇਹਦੇ ਇਹਦੇ ਭਲੇ ਲਈ ਰਾਜਨੀਤੀ ਕਰੋ।
ਤੇ ਇਸ ਕਰਕੇ ਅਸੀਂ ਬਾਕੀ ਕੱਲ੍ਹ ਨੂੰ ਅਸੀਂ ਅੰਮ੍ਰਿਤਪਾਲ ਦੀ ਚੋਣ ਮੁਹਿੰਮ ਦਾ ਵੀ ਆਗਾਜ਼ ਕਰ ਰਹੇ ਹਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ। ਤੇ ਉਹ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਵੇਰੇ ਦਸ ਵਜੇ, ਸਾਢੇ ਦਸ ਵਜੇ ਉੱਥੇ ਪਹੁੰਚਣ ਤੇ ਉੱਥੋਂ ਫਿਰ ਅਰਦਾਸ ਕਰਕੇ ਸ਼ੁਰੂਆਤ ਕੀਤੀ ਜਾਵੇ। ਵਾਹ,
ਉਹਨਾਂ ਆਪਣੀ ਫੇਸਬੁੱਕ ਪੋਸਟ ਕੀਤੀ, ਉਹ ਕਹਿੰਦੇ ਕਿ ਤੁਹਾਡੇ ਤੋਂ ਸਮਰਥਨ ਮੰਗਣ ਵਾਸਤੇ ਆਈ ਸੀ, ਕੋਈ ਗੱਲਬਾਤ ਹੋਈ ਸੀ ਕੋਈ ਸਮਰਥਨ ਮੰਗਣ ਦੀ ਤੁਹਾਡੇ ਤੋਂ ਉਹਨਾਂ ਤੋਂ? ਅੱਜ ਸਵੇਰੇ ਉਹਨਾਂ ਦੀ ਫੇਸਬੁੱਕ ਪੋਸਟ ਤੇ ਪਈ ਹੋਈ ਹੈ।
ਇਹ ਜੀ ਤੁਸੀਂ ਜਿੱਦਾਂ ਸਾਰਿਆਂ ਨੂੰ ਭਲੀ ਭਾਂਤ ਪਤਾ ਕਿ ਜਦੋਂ ਆਪਾਂ ਮੋਰਚਾ ਬਾਈ ਤੇ ਬਾਈ ਫਰਵਰੀ ਤੋਂ ਲਾਇਆ, ਤੇ ਉਦੋਂ ਬਾਅਦ ਥੋੜ੍ਹੇ ਹਫ਼ਤੇ ਕੁ ਦੇ ਵਿੱਚ ਮੇਰੇ ਖਿਆਲ ਉਹ ਇਹਨਾਂ ਦੇ ਦੋ ਤਿੰਨ ਲੀਡਰ ਆਏ ਸੀ ਇੱਥੇ, ਤੇ ਉਦੋਂ ਇਹਨਾਂ ਨੇ ਉਦੋਂ ਦੇ ਅਸੀਂ ਮਿਲੇ ਇਹਨਾਂ ਨੂੰ। ਉਦੋਂ ਬਾਅਦ 'ਚ ਸਾਡੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਨਹੀਂ ਹੈ।
ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਜਿਹਦੇ ਵਿੱਚ ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਪਹਿਲੋਂ ਤੁਸੀਂ ਪਰਿਵਾਰ ਨੇ ਸਮਰਥਨ ਮੈਨੂੰ ਦਿੱਤਾ ਸੀ ਤੇ ਮੈਂ ਫਿਰ ਪਰਿਵਾਰ ਕੋਲ ਜਾਊਂਗਾ। ਸ਼ਾਇਦ ਅੱਜ ਸਵੇਰੇ ਉਸ ਮੋਰਚੇ 'ਚ ਵੀ ਪਹੁੰਚੇ ਸੀ ਤੁਹਾਡੇ ਕੋਲ।
ਨਹੀਂ, ਉਹ ਮੋਰਚੇ 'ਚ ਪਹੁੰਚੇ ਸਵੇਰੇ ਤੇ ਉਹਦੇ 'ਚੋਂ ਅਸੀਂ ਕੋਈ ਇਨਕਾਰ ਨਹੀਂ ਕਰਦੇ, ਪਰ ਸਾਡੇ ਕੋਈ ਉਹਨਾਂ ਨਾਲ ਮਤਲਬ ਕਦ ਕਦੀ ਗੱਲ ਹੋਈ ਨਹੀਂ ਕਿਸੇ ਵਿਸ਼ੇ ਤੇ, ਉਹਨਾਂ ਸੰਬੰਧੀ ਕਿਸੇ ਕਿਸੇ ਵਿਸ਼ੇ ਤੇ ਗੱਲ ਨਹੀਂ ਹੋਈ ਕਦੀ ਵੀ ਹੈ।
ਚੋਣਾਂ ਸੰਬੰਧੀ ਨਹੀਂ ਹੋਈ।
ਉਹ ਕਹਿੰਦੇ ਜੀ ਅਸੀਂ ਕੋਈ ਮੀਡੀਏਟਰ ਸੀਗਾ, ਮੀਡੀਏਟਰ ਸੀ ਤੁਸੀਂ, ਅਸੀਂ ਇੱਥੇ ਬੈਠੇ ਸਾਨੂੰ ਮਿਲ ਸਕਦੇ ਜੋ ਤੁਸੀਂ, ਮੀਡੀਏਟਰ ਦੀ ਲੋੜ ਕੀ ਹੈ ਕੋਈ ਵੀ? ਅਸੀਂ ਕਿਹੜੇ ਕਿ ਕੋਈ ਕਿਤੇ ਦੂਰ ਰਹਿ ਰਹੇ ਹਾਂ ਜਾਂ ਕੋਈ ਗੱਲ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਅਫਵਾਹਾਂ ਉਡਾਉਣੀਆਂ ਜਾਂ ਕਰਨੀਆਂ, ਇਹ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਿੰਦੀਆਂ। ਤੇ ਇੱਕ ਪਾਸੇ ਉਹ ਕਹਿ ਰਹੇ ਜੀ ਅਸੀਂ ਬੜੇ ਕੌਮ ਦੇ ਵੱਡੇ, ਤੇ ਕੌਮ ਦੇ ਹੁਣ ਹੁਣ ਇਹ ਚੀਜ਼ ਦਾ ਪਤਾ ਲੱਗ ਰਿਹਾ ਕਿ ਕੌਮ ਦੇ ਕਿੰਨੇ ਕੁ ਕੌਮ ਦੇ ਹਿੱਤ ਪਿਆਰੇ ਆ ਕਿ ਜਾਂ ਆਪਣੇ ਪਰਸਨਲ ਹਿੱਤਾਂ ਵਾਸਤੇ ਅਸੀਂ ਰਾਜਨੀਤੀ ਕਰ ਰਹੇ ਹਾਂ।
ਲੇਕਿਨ ਸਾਹਿਬ, ਉਹਨਾਂ ਨੇ ਕਿਹਾ ਕਿ ਐਨ ਐਸ ਏ ਇੱਕ ਵਾਰੀ ਲੱਗੀ ਆ ਤੇ ਮੇਰੇ ਤੇ ਵੀ ਦੋ ਤਿੰਨ ਵਾਰੀ ਲੱਗੀ ਆ, ਮੈਂ ਵੀ ਪੰਥਕ ਆਗੂ ਆ, ਤੇ ਮੈਦਾਨ ਦੇ ਵਿੱਚ ਤੇ ਉਹਨਾਂ ਨੇ ਵੀ ਕਿਹਾ ਕਿ ਚਲੋ ਲੜਾਈ ਆ, ਕਿਸੇ ਵੀ ਤਰ੍ਹਾਂ ਲੜ ਸਕਦੇ ਹਾਂ ਅਸੀਂ। ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਪੰਥਕ ਆਗੂ ਆਪ ਦਾਅਵਾ ਪੇਸ਼ ਕਰਨਾ ਇਸ ਤਰ੍ਹਾਂ ਨਹੀਂ ਹੁੰਦਾ। ਲੋਕ ਸੰਗਤ ਮੰਨੇ, ਕੌਮ ਮੰਨੇ ਕਿ ਪੰਥਕ ਆਗੂ। ਫਿਰ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੀ ਨਹੀਂ ਦੱਸਣਾ ਕਿਹਾ ਕਿ ਪਿਆ ਕਿ ਮੈਂ ਪੰਥਕ ਆਗੂ ਹਾਂ। ਉਹਨਾਂ ਦੇ ਕੰਮ, ਉਹਨਾਂ ਦੀ ਪ੍ਰਭਾਵਸ਼ਾਲੀ ਜਿਹੜੀ ਉਹਨਾਂ ਦਾ ਸੰਘਰਸ਼ ਹੈ, ਉਹ ਦੱਸਦਾ ਹੈ ਕਿ ਪੰਥਕ ਆਗੂ ਕਿਸ ਤਰੀਕੇ ਦਾ ਹੁੰਦਾ। ਸੋ ਮੈਂ ਇਹ ਬੇਨਤੀ ਕਰਦਾ ਕਿ ਜਦੋਂ ਪੰਥਕ ਹੋਣ ਦਾ ਅਸੀਂ ਦਾਅਵਾ ਓਨਾ ਚਿਰ ਨਹੀਂ ਕਰ ਸਕਦੇ, ਜਦੋਂ ਸਰਦਾਰ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜ ਰਹੇ ਸੀ, ਉਸ ਵੇਲੇ ਵੀ ਸਰਦਾਰ ਮਾਨ ਨੇ ਕੈਂਡੀਡੇਟ ਆਪਣਾ ਨਹੀਂ ਸੀ ਦਿੱਤਾ ਇੱਥੇ ਖਡੂਰ ਸਾਹਿਬ ਹਲਕੇ ਤੋਂ, ਇਹਨਾਂ ਨੇ ਬੀਬੀ ਜਗੀਰ ਕੌਰ ਨੂੰ ਦਿੱਤਾ ਸੀ। ਸੋ ਫਿਰ ਪੰਜਾਬ ਦੇ ਨੌਜਵਾਨ ਤੇ ਪੂਰੀ ਪ੍ਰੈਸ ਇਹ ਬਿਲਕੁਲ ਧਿਆਨ 'ਚ ਰੱਖੇ ਕਿ ਸਮੇਂ-ਸਮੇਂ ਨਾਲ ਅੱਜ ਰਾਜਨੀਤੀ ਬੇਸ਼ੱਕ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਹੋ ਗਈ, ਪਰ ਜੋ ਕਾਰਜਕਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਕੀ ਉਹਨੂੰ ਕਦੀ ਨੌਜਵਾਨਾਂ ਨੇ ਵਾਚਿਆ ਹੈ? ਅੱਜ ਤੱਕ ਜਿਹੜੇ ਨੌਜਵਾਨ ਹੈ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਫਤਵੇ ਦਿੱਤੇ ਆ। ਹੁਣ ਜਿਹੜਾ ਨੌਜਵਾਨ ਹੈ ਉਹ ਜਾਗ ਚੁੱਕਾ ਹੈ। ਹੁਣ ਨੌਜਵਾਨ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ, ਹੁਣ ਨੌਜਵਾਨ ਆਟਾ ਦਾਲ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ। ਹੁਣ ਨੌਜਵਾਨ ਪੰਜਾਬ ਦਾ ਜਿਹੜਾ ਉਹ ਆਪਣੀਆਂ ਪੱਗਾਂ ਤੇ ਚੁੰਨੀਆਂ ਦੀ ਗੱਲ ਕਰਦਾ ਹੈ। ਹੁਣ ਨੌਜਵਾਨ ਵੇਂਹਦਾ ਹੈ ਕਿ ਅਸੀਂ ਆਪਣੀ ਵਿਗੜੀ ਸਵਾਰਨੀ ਕਿਸ ਤਰ੍ਹਾਂ ਹੈ। ਸੋ ਉਹ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਹੈ, ਉਹਨਾਂ ਨੂੰ ਐਂ ਲੱਗਦਾ ਹੈ ਕਿ ਇਹ ਦੀਪ ਸਿੰਘ ਸਿੱਧੂ ਨੂੰ ਗਵਾ ਲਿਆ ਹੈ। ਹੁਣ ਅਸੀਂ ਕਿਤੇ ਸਾਡੇ ਕੋਲ ਇੱਕ ਹੀ ਜਿਹੜਾ ਦਿੱਲੀ ਦੀ ਅੱਖ ਚੱਕ ਪਾ ਕੇ ਗੱਲ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ, ਤੇ ਅਸੀਂ ਉਹਨੂੰ ਜਿਤਾ ਕੇ ਵੀ ਨਾ ਭੇਜ ਸਕੇ ਤੇ ਕਿੱਧਰ ਜਾਵਾਂਗੇ? ਅੱਜ ਬਹੁਤ ਅੰਕੜਾਂ ਦੇ ਉੱਥੇ ਮੁਕਾਬਲਾ ਕਰਨਾ ਪੈ ਰਿਹਾ ਸਰਦਾਰ ਮਾਨ ਨੂੰ, ਪਰ ਮੈਂ ਸਮਝਦਾ ਕਿ ਜੇ ਅੱਜ ਖਡੂਰ ਤੇ ਸੰਗਰੂਰ ਤੇ ਲੱਖਾ ਸਿੰਘ ਸਿਧਾਣਾ ਤੇ ਜਿੰਨੇ ਵੀ ਸਾਡੇ ਕੈਂਡੀਡੇਟ ਦੂਜੇ ਆਪਣੇ ਸਰਦਾਰ ਇਮਾਨ ਸਿੰਘ ਮਾਨ ਖੜੇ ਆ, ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਵਿਦ, ਇਹ ਸਾਰਿਆਂ ਨੂੰ ਜਿਤਾ ਕੇ ਜੇ ਆਪਾਂ ਭੇਜਾਂਗੇ, ਮੈਨੂੰ ਐ ਮਹਿਸੂਸ ਹੁੰਦਾ ਕਿ ਸਾਡਾ ਸਹੀ ਮਤਦਾਨ ਹੋਊਗਾ। ਨਹੀਂ ਤੇ ਅਸੀਂ ਮਤਦਾਨ ਹੀ ਹਰ ਵਾਰੀ ਇੰਨਾ ਉਲਟਾ ਕਰ ਲੈਂਦੇ ਆ ਕਿ ਸਾਡੀਆਂ ਮਾਵਾਂ ਨੂੰ ਵੀ ਥਾਣਿਆਂ ਦੇ ਵਿੱਚ ਇਨਸਾਫ ਨਹੀਂ ਮਿਲਦਾ, ਸਾਡੀਆਂ ਭੈਣਾਂ ਵੀ ਰੋਂਦੀਆਂ ਕਿ ਸਾਡਾ ਪੁੱਤ ਟੀਕਾ ਲਾ ਕੇ ਮਰ ਗਿਆ, ਸਾਡਾ ਮੇਰਾ ਪਤੀ ਟੀਕਾ ਲਾ ਕੇ ਮਰ ਗਿਆ ਹੈ, ਤੇ ਸਰਕਾਰ ਜਿਹੜੀ ਤਮਾਸ਼ਾ ਵੇਂਹਦੀ ਹੈ। ਸਰਕਾਰ ਕਹਿੰਦੀ ਕਿ ਮੇਰਾ ਹਰਿਆ ਪੈਨ ਇਹਨਾਂ ਲੋਕਾਂ ਲਈ ਚੱਲੂਗਾ। ਅੱਜ ਸਰਕਾਰ ਜਿਹੜੀ ਉਹ ਇੱਥੋਂ ਤੱਕ ਨੀਵੇਂ ਪੱਧਰ ਦੀ ਸਿਆਸਤ ਕਰਨ ਲੱਗ ਪਈ ਕਿ ਉਹ ਉੱਥੇ ਵੱਧਦੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਕਦਮਾਂ ਨੂੰ ਰੋਕਣ ਵਾਸਤੇ ਤੇ ਆਪਣੇ ਹੱਥ ਕੰਡੇ ਵਰਤ ਰਹੀ ਹੈ। ਸੋ ਮੈਂ ਕਹਿੰਦਾ ਕਿ ਇਹ ਇਤਿਹਾਸ ਅੱਜ ਪਹਿਲੀ ਵਾਰ ਨਹੀਂ ਮਾਨ ਸਾਹਿਬ ਨੇ ਦੁਹਰਾਇਆ। ਬੀਬੀ ਖਾਲੜਾ ਵਾਰੀ ਵੀ ਉਹਨਾਂ ਆਪਣਾ ਕੈਂਡੀਡੇਟ ਨਹੀਂ ਦਿੱਤਾ, ਭਾਵੇਂ ਕਿ ਉਹਨਾਂ ਦੇ ਜਿਹੜੇ ਅੱਜ ਸੁਖਪਾਲ ਸਿੰਘ ਖਹਿਰਾ ਉੱਥੋਂ ਮਾਨ ਸਾਹਿਬ ਦੇ ਅਗਾੜੀ ਬੈਰੀਕੇਡ ਬਣੇ ਆ ਜਾਂ ਬਣਾਏ ਗਏ ਆ, ਉਹਨਾਂ ਨੇ ਆਪਣੀ ਜਿਹੜੀ ਉਹ ਪਾਰਟੀ ਬਣਾਈ ਸੀ ਉਹਦੇ ਵੱਲੋਂ ਬੀਬੀ ਜੀ ਨੂੰ ਇੱਥੋਂ ਲੜਾਇਆ ਤੇ ਉਸ ਤੋਂ ਉਹਨਾਂ ਨੇ ਜੱਸੀ ਜਸਰਾਲ ਜਿਹੜਾ ਕਿੱਲਾ ਕਿੱਲੇ ਵਾਲਾ ਗਾਣਾ ਗਾਉਂਦਾ ਹੈ, ਉਹਨੂੰ ਸਰਦਾਰ ਮਾਨ ਦੇ ਅਗਾੜੀ ਕੈਂਡੀਡੇਟ ਬਣਾਇਆ। ਉਸ ਵੇਲੇ ਵੀ ਲੋਕਾਂ ਨੂੰ ਵਾਚਣਾ ਚਾਹੀਦਾ ਸੀ ਕਿ ਸਿੱਖ ਕੌਮ ਦਾ ਲੀਡਰ ਕਦੇ ਵੀ ਆਪਣਾ ਦਰਦ ਏਡੀ ਛੇਤੀ ਖੋਲ੍ਹ ਕੇ ਨਹੀਂ ਦੱਸਦਾ ਤੇ ਨਾ ਹੀ ਉਹ ਆਪਣਾ ਝੱਗਾ ਚੁੱਕਦਾ ਕਿ ਸਾਡੀ ਕੌਮ ਦਾ ਢਿੱਡ ਨੰਗਾ ਹੋਵੇ। ਉਹਨੇ ਲੋਕਾਂ ਨੂੰ ਨਹੀਂ ਦੱਸਿਆ, ਮਿਹਣਾ ਨਹੀਂ ਮਾਰਿਆ ਕਿ ਮੈਂ ਤਾਂ ਬੀਬੀ ਜੀ ਦੇ ਅਗਾੜੀ ਕੈਂਡੀਡੇਟ ਦਿੱਤਾ ਨਹੀਂ ਤੇ ਮੇਰੇ ਅਗਾੜੀ ਬੀਬੀ ਜੀ ਦੀ ਪਾਰਟੀ ਨੇ ਜਿਹੜਾ ਉਹ ਉਹ ਜੱਸੀ ਜਸਰਾਲ ਦੇਤਾ ਸੁਖਪਾਲ ਸਿੰਘ ਖਹਿਰਾ ਨੇ। ਸੋ ਇਹ ਗੱਲਾਂ ਸਾਡੇ ਪੰਜਾਬ ਦੇ ਯੂਥ ਨੂੰ ਵਾਚਣੀਆਂ ਪੈਣੀਆਂ ਹੈ। ਜਿੱਦਣ ਕੌਮ ਦਾ ਲੀਡਰ ਅੱਖਾਂ ਮੀਟ ਗਿਆ, ਇਹਨਾਂ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਉਹ ਰੂਹ ਆ, ਉਹ ਇੱਕ ਸੰਤ ਤੇ ਸਿਪਾਹੀ ਆ ਜਿਹੜਾ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦਾ ਹੈ। ਸਾਡਾ ਫਖਰ ਮਹਿਸੂਸ ਕਰਦੇ ਆ ਕਿ ਅਸੀਂ ਉਹਦੇ ਲੱਗ ਕੇ ਨਾਲ ਆਪਣੀ ਕੌਮ ਦਾ ਸੰਘਰਸ਼ ਕਰ ਰਹੇ ਹਾਂ। ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਟੇਢੇ ਰਸਤੇ ਤੇ ਜਾ ਕੇ ਪੰਜਾਬ ਦੀ ਬਰਬਾਦੀ ਨੂੰ ਕਰਦੇ, ਉਹ ਸਾਰੇ ਅੱਜ ਸਿੱਧੇ ਰਸਤੇ ਤੇ ਆਣ ਕੇ ਸਰਦਾਰ ਮਾਨ ਦਾ ਸਾਥ ਦੇਣ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਤੇ ਅਸੀਂ ਇੱਕ ਦੂਜੇ ਦੇ ਬਾਹਾਂ ਬਣ ਕੇ ਤੇ ਵਿਗੜੀ ਹੋਈ ਪੰਜਾਬ ਦੀ ਸਵਾਰ ਸਕੀਏ।
ਵਿਜ਼ਨ ਕੀ ਰਹੇਗਾ ਜੀ ਖਡੂਰ ਸਾਹਿਬ ਦੀ ਇਲੈਕਸ਼ਨ ਦਾ? ਕੀ ਏਜੰਡਾ ਕੀ ਰਹੇਗਾ ਤੁਹਾਡਾ?
ਏਜੰਡਾ ਕੀ ਰਹੇਗਾ?
ਏਜੰਡਾ ਜੀ, ਮੇਨ ਏਜੰਡਾ ਤੇ ਨਸ਼ਿਆਂ ਦੇ ਜਿਹੜਾ ਹੜ੍ਹ ਵਗ ਰਿਹਾ ਉਹਨੂੰ ਰੋਕਣਾ ਤੇ ਨੌਜਵਾਨੀ ਨੂੰ ਜਾਗਰੂਕ ਕਰਨਾ ਕਿ ਨਸ਼ੇ ਸਾਡੀ ਪਲਾਨਿੰਗ ਦੇ ਤਹਿਤ ਸਾਨੂੰ ਮਾਰਿਆ ਜਾ ਰਿਹਾ। ਬਾਕੀ ਜੋ ਹੋਰ ਪੰਜਾਬ ਦੇ ਮਸਲੇ ਆ, ਨੌਜਵਾਨੀ ਆ, ਕਿਸਾਨੀ ਆ, ਇਹ ਜੋ ਜੋ ਸਾਡਾ ਪਾਕਿਸਤਾਨ ਨਾਲ ਵਪਾਰ ਆ ਜਾਂ ਇਹ ਚੀਜ਼ਾਂ ਜਿਹੜੀਆਂ ਬਾਕੀ ਅਸੀਂ ਇਹਨਾਂ ਨਹੀਂ ਜਾਣਦੇ ਤਾਂ ਤੁਹਾਨੂੰ ਅੰਮ੍ਰਿਤਪਾਲ ਪਤਾ ਜੇ ਉਹ ਜਿਹਾ ਜਾਂ ਮਾਨ ਸਾਹਿਬ ਕੋਈ ਜਿੱਤਦੇ ਤੇ ਉਹ ਕੋਈ ਪੰਜਾਬ ਲਈ ਵੱਧ ਤੋਂ ਵੱਧ ਚੰਗਾ ਕਰਨ ਦੀ ਕੋਸ਼ਿਸ਼ ਕਰਨਗੇ। ਅਸੀਂ ਪਰਿਵਾਰਕ ਰਾਜਨੀਤੀ ਨਹੀਂ ਕਰਾਂਗੇ ਕਦੀ ਵੀ।
ਬਿਲਕੁਲ
ਹੈ ਠੀਕ ਹੈ।
ਬਾਪੂ ਜੀ, ਵਾਪਸ ਲੈ ਲਿਆ ਬਲੇਰ ਜੀ ਦਾ ਨਾਮ ਨਾਮ ਆਪਣਾ, ਇਹ ਕਿੰਨਾ ਕੁ ਤੁਸੀਂ ਆਸਵੰਦ ਹੈਗੇ ਹੋ ਅੰਮ੍ਰਿਤਪਾਲ ਜੀ ਦੀ ਜਿੱਤ ਪ੍ਰਤੀ, ਕਿਉਂਕਿ ਕਿੰਨਾ ਕੁ ਬਲ ਮਿਲੇਗਾ ਬਲੇਰ ਜੀ ਦੇ ਨਾਲ?
ਨਹੀਂ, ਬਲ ਤੇ ਜਦੋਂ ਅਸੀਂ ਇਕੱਠੇ ਹੋ ਕੇ ਜਿੰਨੇ ਵੀ ਲੋਕ ਵੱਧ ਤੋਂ ਵੱਧ ਜੁੜਾਂਗੇ ਉਹ ਓਨਾ ਹੀ ਬਲ ਮਿਲੂਗਾ। ਬਾਕੀ ਨਹੀਂ,
ਨਹੀਂ, ਕਿੰਨਾ ਆਸਵੰਦ ਹੈਗੇ ਹੋ ਮੈਂ ਕਿਹਾ ਤੁਸੀਂ
ਸਾਰੀ ਕੌਮ ਨਾਲ ਆ ਜੀ, ਸਾਰੀ ਕੌਮ ਹੀ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਜਿਹਨੂੰ ਪੰਥ ਕਹਿ ਦਿੰਦੇ ਆ, ਜਿਹਨੂੰ ਕੌਮ ਕਹਿੰਦੇ ਆ।
ਆਸਵਾਨ ਤੇ ਇੱਥੇ ਬਹੁਤ ਬਹੁਤ ਆਸਵਾਨ ਦੇ ਸਾਰੀ ਕੌਮ ਨਾਲ ਉਹਨਾਂ ਦੇ। ਉਹ ਉਹ ਜਦੋਂ ਚੱਲਦੇ ਸੀ ਉਦੋਂ ਵੀ ਲੋਕਾਂ ਨੂੰ ਪ੍ਰਸ਼ਾਸਨ ਨੇ ਦਬਾਇਆ ਸੀ, ਲੋਕ ਅੱਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ। ਲੇਕਿਨ ਇਹ ਚੀਜ਼ ਹੈ ਕਿ ਪ੍ਰਸ਼ਾਸਨ ਦਾ ਦਬਾਅ ਜਾਂ ਲੋਕਾਂ ਨੂੰ ਪਰਚਿਆਂ ਦਾ ਡਰ ਦੇ ਦੇਖ ਦੇਖ ਕੇ ਉਹ ਘਰਾਂ 'ਚ ਵਾੜਿਆ ਹੋਇਆ। ਲੋ ਲੋਕ ਬਹੁਤ ਪਿਆਰ ਕਰ ਰਹੇ ਉਹਨਾਂ ਨੂੰ।
ਇੱਕ ਸਰਕਾਰ ਨੌਜਵਾਨਾਂ ਨੂੰ
ਤੇ ਇਹ ਚੀਜ਼ ਹੈ ਕਿ ਲੋਕਾਂ ਦੇ ਪਿਆਰ ਸਦਕਾ ਹੀ ਉਹ ਇਸ ਮਾਮਲੇ 'ਚ ਉਹਨਾਂ ਨੇ ਹਾਂ ਹਾਮੀ ਭਰੀ ਹੈ, ਨਹੀਂ ਤੇ ਉਹ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦੇ। ਹੋ ਸਕਦਾ ਲੰਮਾ ਚਿਰ ਟਾਈਮ ਉਹ ਰਾਜਨੀਤੀ ਕਰਨ ਬਣਾ। ਤੇ ਇਹ ਚੀਜ਼ ਹੈ ਕਿ ਉਹ ਇਹ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੇ ਆਪਣਾ ਜਿਹੜੇ ਫੈਸਲੇ ਨੂੰ ਚੇਂਜ ਕੀਤਾ।
ਠੀਕ।
ਲੂਥਰਾ ਸਾਹਿਬ, ਦੋ ਹਜ਼ਾਰ ਬਾਈ ਚ ਕੌਮ ਨੇ ਰਿਜ਼ਲਟ ਦੇ ਦਿੱਤਾ ਸੀ ਇਹਨਾਂ ਬਾਰੇ, ਬਾਦਲਾਂ ਬਾਰੇ ਦੋ ਹਜ਼ਾਰ ਬਾਈ ਚ ਦੇ ਦਿੱਤਾ ਸੀ ਤੇ ਉਹ ਤੋਂ ਥੱਲੇ ਹੀ ਗਏ ਨੇ, ਉੱਪਰ ਨਹੀਂ, ਉਹਨਾਂ ਦਾ ਕੋਈ ਫਿਕਰ ਨਹੀਂ। ਕੌਮ ਪੰਥ ਦਾ ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਸਿੰਘ ਦੇ ਨਾਲ ਆ।
ਪੂਰੇ ਪੂਰੇ ਨੌ ਹਲਕਿਆਂ 'ਚ ਸਾਡੇ ਦਫ਼ਤਰ ਬਣੇ ਆ।
ਹੋਸ਼ ਤੇ ਹੋਸ਼ ਤੇ ਜੋਸ਼ ਦਾ ਸੁਮੇਲ ਆ, ਹੋਸ਼
ਨਾਲੇ ਜਿਹੜਾ
ਨਹੀਂ, ਬਲੇਰ ਸਾਹਿਬ ਨੇ ਕੁਰਬਾਨੀ ਤਾਂ ਕੀਤੀ ਹੈ।
ਤਜਰਬਾ ਮਾਨ ਸਾਹਿਬ ਦਾ ਤੇ ਜੋਸ਼। ਹਾਂਜੀ,
ਨਹੀਂ ਨਹੀਂ ਨਹੀਂ, ਇਹ
ਬਲੇਰ ਸਾਹਿਬ ਦੀ ਕੁਰਬਾਨੀ ਦਾ
ਕਿੰਨੇ ਕਿਹਾ ਵੀ ਕੁਰਬਾਨੀ ਨਹੀਂ ਆ?
ਇਹ ਇਹ ਨਹੀਂ, ਇਹ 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 ਸਰਦਾਰ ਚਰਨਜੀਤ ਸਿੰਘ ਜੀ, ਦੇਖੋ, ਕੌਮ ਵਾਸਤੇ ਬੰਦਾ ਮਰ ਵੀ ਜਾਵੇ ਤੇ ਕੋਈ ਵੱਡੀ ਗੱਲ ਨਹੀਂ, ਪਰ ਮੈਂ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਜੋ ਸਾਡੀ ਪਾਰਟੀ ਨੇ ਕਿਹਾ ਹੈ ਉਹ ਕੀਤਾ ਹੈ।
ਨਾ ਪਰਿਵਾਰ ਨੇ ਕਿਹਾ ਵੀ ਕੁਰਬਾਨੀ ਨਹੀਂ ਹੈ ਤੇ ਨਾ ਐਕਸੀਡੈਂਟ।
ਜਿਹੜੀ ਪਾਰਟੀ ਦਾ ਮੈਨੀਫੈਸਟੋ ਹੀ ਗੁਰੂ ਗ੍ਰੰਥ ਸਾਹਿਬ ਹੋਵੇ, ਉਹ ਕਿਸ ਤਰ੍ਹਾਂ ਆਪਣੀ ਕੌਮ ਤੋਂ ਪਾਸੇ ਹਟ ਸਕਦੀ ਹੈ? ਇਹ ਤਾਂ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ।
Thank you.
Bhai Sahib, Dal Khalsa ਵਰਗੀ ਜਿਹੜੀ ਪੰਥਕ ਜਥੇਬੰਦੀ ਆ, ਗਰਮ ਖਿਆਲੀ ਜਥੇਬੰਦੀ ਆ, ਉਹ ਤੇ ਕਹਿੰਦੀ ਚੋਣਾਂ ਦਾ ਬਾਈਕਾਟ ਕਰਨਾ ਜੀ, ਤੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਤੇ ਮਾਨ ਸਾਹਿਬ ਨੂੰ ਵੋਟਾਂ ਕੌਣ ਪਾਊਗਾ?
ਦੇਖੋ ਜੀ, ਬੁੱਢਾ ਦਲ ਤੇ ਤਰਨਾ ਦਲ ਹੁੰਦਾ, ਉਹ ਗਰੀਲਾ ਵਾਰ ਵੀ ਕਰਦੇ ਸੀ। ਸਾਡੇ ਲੋਕ ਸਾਰੇ ਜਾਣੇ ਗਰੀਲਾ ਵਾਰ ਕਰਕੇ ਇਸ ਵਾਰ ਫਤਿਹ ਦੇਣਗੇ ਇੱਥੋਂ।